ਜਿਹਨੇ ਉਹ ਛੋਟਾ ਜਿਹਾ ਬੂਟਾ ਲਾਇਆ ਹੁੰਦਾ ਤੇ ਉਹਦੇ ਹੱਥੀਂ ਅੱਖੀਂ ਉਹ ਬੂਟਾ ਵੱਡਾ ਹੋਇਆ ਹੁੰਦਾ, ਤਾਂ ਉਹਨੂੰ ਦੇਖ ਦੇਖ ਕੇ ਖੁਸ਼ੀ ਹੋਈ ਜਾਂਦੀ ਹੈ। ਸੋ ਅੱਜ ਮੈਂ ਤੁਹਾਡੇ ਪ੍ਰਿੰਸੀਪਲ ਸਾਹਿਬਾ ਦੀਆਂ ਅੱਖਾਂ 'ਚੋਂ ਉਹ ਵੀ ਖੁਸ਼ੀ ਦੇਖ ਸਕਦਾ, ਕਿਉਂਕਿ ਜਦੋਂ ਇਹ ਬਰਨਾਲੇ ਤੋਂ ਜਦੋਂ ਸੁਨਾਮ ਸਾਨੂੰ ਪੜ੍ਹਾਉਣ ਆਉਂਦੇ ਹੁੰਦੇ ਸੀ, ਤਾਂ ਉਦੋਂ ਦੇ ਦਿਨ, ਅੱਜ ਬਰਨਾਲਾ ਵੀ ਕਹਿ ਗਏ ਸੀ ਵਿੱਚ ਹੀ ਇਹ, ਕਿਉਂਕਿ ਆਪ ਬਰਨਾਲੇ ਦੇ ਨੇ ਨਾ, ਤੇ ਉਦੋਂ ਸੁਨਾਮ ਕਾਲਜ, ਗਵਰਨਮੈਂਟ ਕਾਲਜ ਸੁਨਾਮ ਦੇ ਵਿੱਚ ਪੜ੍ਹਦੇ ਸੀ। ਕਾਫੀ ਸਟਾਫ ਪਟਿਆਲੇ ਤੋਂ ਵੀ ਆਉਂਦਾ ਸੀ, ਬਰਨਾਲੇ ਤੋਂ ਵੀ ਆਉਂਦਾ ਸੀ, ਸੰਗਰੂਰ ਤੋਂ ਵੀ ਆਉਂਦਾ ਸੀ। ਸੋ ਅੱਜ ਉਹਨਾਂ ਨੂੰ ਸਾਰਿਆਂ ਨੂੰ ਖੁਸ਼ੀ ਹੁੰਦੀ ਹੈ ਕਿ ਸਾਡੇ ਪੜ੍ਹਾਏ ਹੋਏ ਵਿਦਿਆਰਥੀ ਕਿਸੇ ਨਾ ਕਿਸੇ ਪੋਜੀਸ਼ਨ ਤੇ ਬੈਠੇ ਨੇ, ਦੇਸ਼ ਦੀ ਸੇਵਾ 'ਚ ਬੈਠੇ ਨੇ, ਚਾਹੇ ਵਕੀਲ ਬਣ ਗਏ, ਕੁਝ ਅਫਸਰ ਬਣ ਗਏ, ਕੁਝ ਬਿਜ਼ਨਸਮੈਨ ਬਣ ਗਏ, ਕੁਝ ਆਰਟਿਸਟ ਬਣ ਗਏ। ਸੋ ਇਹੀ ਗੱਲ ਮੈਂ ਤੁਹਾਨੂੰ ਕਹੂੰਗਾ ਕਿ ਤੁਹਾਡੇ ਚੋਂ ਵੀ ਬਹੁਤ ਸਾਰਿਆਂ ਨੇ ਅਲੱਗ-ਅਲੱਗ ਫੀਲਡ ਦੇ ਵਿੱਚ ਜਾਣਾ, ਕਿਸੇ ਨੇ ਬਹੁਤ ਵੱਡਾ ਅਫਸਰ ਬਣਨਾ ਹੈ, ਕਿਸੇ ਨੇ ਆਪਣੀ ਕੰਪਨੀ ਖੋਲ੍ਹ ਕੇ ਬਿਜ਼ਨਸ ਕਰਨਾ ਹੈ, ਕਿਸੇ ਨੇ ਆਪਣੇ ਫੈਮਿਲੀ ਬਿਜ਼ਨਸ ਨੂੰ ਅੱਗੇ ਵਧਾਉਣਾ ਹੈ, ਕਿਸੇ ਨੇ ਡਿਫਰੈਂਟ ਡਿਫਰੈਂਟ ਫੀਲਡ ਦੇ ਵਿੱਚ, ਆਈਏਐਸ ਦੇ ਵਿੱਚ ਹੋ ਸਕਦਾ ਹੈ ਆਉਣ ਵਾਲੇ ਸਾਲਾਂ 'ਚ ਡਿਪਟੀ ਕਮਿਸ਼ਨਰ ਲੁਧਿਆਣਾ ਐਸੇ ਕਾਲਜ ਦੀ ਹੋਵੇ, ਕਿਉਂਕਿ ਇਸ ਵਕਤ 8 ਡਿਪਟੀ ਕਮਿਸ਼ਨਰ ਜਿਹੜੇ ਪੰਜਾਬ 'ਚ ਉਹ ਕੁੜੀਆਂ ਨੇ ਜੀ, 8 ਡੀਸੀ, 6 ਐਸਐਸਪੀ, 18 ਏਡੀਸੀ। ਇਹ ਪਹਿਲੀ ਵਾਰ ਹੋਇਆ ਪੰਜਾਬ 'ਚ ਕਿ ਇੰਨੇ ਵੱਡੀ ਗਿਣਤੀ 'ਚ ਸਾਡੀਆਂ ਧੀਆਂ, ਸਾਡੀਆਂ ਭੈਣਾਂ, ਸਾਡੀਆਂ ਨੌਜਵਾਨ ਲੜਕੀਆਂ ਜਿਹੜੀਆਂ ਨੇ ਉਹ ਬਹੁਤ ਵੱਡੀਆਂ ਵੱਡੀਆਂ ਪੋਸਟਾਂ ਤੇ ਨੇ। ਉਹ ਪੋਸਟਾਂ ਕੋਈ ਸਿਫਾਰਿਸ਼ ਨਾਲ ਨਹੀਂ ਮਿਲੀਆਂ, ਇਹ ਪੋਸਟਾਂ ਕੋਈ ਕਿਸੇ ਦੇ ਕਹਿਣ ਤੇ ਜਾਂ ਲੌਬਿੰਗ ਕਰਕੇ ਨਹੀਂ ਮਿਲੀਆਂ। ਇਹ ਪੋਸਟਾਂ ਜਿਹੜੀਆਂ ਅੱਜ ਡਿਗਰੀਆਂ ਵੰਡੀਆਂ ਜਾ ਰਹੀਆਂ ਨੇ, ਇਹਨਾਂ ਦੇ ਬੇਸ ਤੇ ਮਿਲੀਆਂ ਨੇ। ਉਹਨਾਂ ਨੇ ਆਈਏਐਸ ਦੇ ਐਗਜ਼ਾਮ ਪਾਸ ਕੀਤੇ, ਪੀਸੀਐਸ ਦੇ ਐਗਜ਼ਾਮ ਪਾਸ ਕੀਤੇ, ਆਈਪੀਐਸ ਦੇ ਐਗਜ਼ਾਮ ਪਾਸ ਕੀਤੇ ਤੇ ਅੱਜ ਉਹ ਵੱਡੀਆਂ ਪੋਸਟਾਂ ਤੇ ਨੇ। ਸੋ ਅੱਜ ਦਾ ਦਿਨ ਤੁਹਾਡੇ ਲਈ ਬਹੁਤ ਖੁਸ਼ੀ ਦਾ ਹੈ, ਕਿਉਂਕਿ ਇਸ ਤੋਂ ਬਾਅਦ ਤੁਹਾਡੇ ਕਰੀਅਰ ਦੀ ਸ਼ੁਰੂਆਤ ਹੋਊਗੀ।
ਅੱਜ ਡਿਗਰੀ ਲੈ ਕੇ ਇੱਕ ਕੁੜੀ ਤਾਂ ਮੈਨੂੰ ਕਹਿ ਵੀ ਗਈ, ਕਹਿੰਦੇ ਜੀ ਡਿਗਰੀ ਤਾਂ ਦੇ ਦੀ, ਨਾਲ ਨੌਕਰੀ ਵੀ ਦੇ ਦਿਓ। ਮੈਂ ਕਿਹਾ ਪਹਿਲਾਂ ਡਿਗਰੀ ਤਾਂ ਘਰੇ ਲੈ ਜਾ, ਉਹ ਵੀ ਦੇ ਦਿਆਂਗੇ। ਮੈਂ ਕਿਹਾ ਇਸੇ ਦੇ ਆਧਾਰ ਤੇ ਦੇਵਾਂਗੇ, ਕੋਈ ਗੱਲ ਨਹੀਂ, ਫਿਕਰ ਨਾ ਕਰੋ। ਹੁਣ ਤੱਕ 52,606 ਨੌਕਰੀਆਂ 3 ਸਾਲਾਂ 'ਚ ਜਦੋਂ ਦੀ ਸਰਕਾਰ ਬਣੀ ਹੈ ਅਸੀਂ ਦੇ ਚੁੱਕੇ ਹਾਂ, ਜਿਹਦੇ ਚੋਂ ਮੋਰ ਦੈਨ 50% ਕੁੜੀਆਂ ਨੇ। ਪਟਵਾਰੀ ਵੀ ਬਣੀਆਂ ਨੇ, ਪੁਲਿਸ 'ਚ ਵੀ ਭਰਤੀ ਹੋਈਆਂ, ਡੀਐਸਪੀ ਵੀ, ਐਸਡੀਓ ਵੀ। ਸੋ ਉਹਦਾ ਕਾਰਨ ਹੈ ਕਿ ਤੁਸੀਂ ਪੜ੍ਹਦੀਆਂ ਹੀ ਬਹੁਤ ਹੋ, ਸਾਨੂੰ ਤਾਂ ਹੋਰ ਕੰਮ ਵੀ ਰਹਿੰਦੇ ਨਾ, ਤੁਹਾਡਾ ਤਾਂ ਧਿਆਨ ਹੀ ਸਾਰਾ ਪੜ੍ਹਾਈ ਵੱਲ ਹੁੰਦਾ। ਜਦੋਂ ਦੀ ਮੈਂ ਸੁਰਤ ਸੰਭਾਲੀ ਹੈ, ਹੋਸ਼ ਸੰਭਾਲੀ ਹੈ, ਜਦੋਂ ਅਖਬਾਰ ਪੜ੍ਹੋ ਰਿਜ਼ਲਟ ਆਏ ਨੇ 10ਵੀਂ ਚੋਂ ਕੁੜੀਆਂ ਨੇ ਮਾਰੀ ਬਾਜੀ, 12ਵੀਂ ਕੁੜੀਆਂ ਫੇਰ ਅੱਵਲ, ਬੀਏ ਕੁੜੀਆਂ ਨੇ ਫੇਰ ਲਿਆ ਨੰਬਰ। ਸੋ ਤੁਹਾਡੀਆਂ ਪੜ੍ਹਾਈਆਂ ਜਿਹੜੀਆਂ ਨੇ, ਪਹਿਲਾਂ ਉਹ ਜ਼ਮਾਨਾ ਥੋੜ੍ਹਾ ਜਿਹਾ ਪਿੱਛੇ ਸੀ, ਪਹਿਲਾਂ ਉਹ ਸਮਾਜਿਕ ਮਜਬੂਰੀਆਂ 'ਚ ਦੱਬ ਜਾਂਦੀਆਂ ਸੀ। ਐਮਏ 'ਚੋਂ ਫਸਟ ਆ ਕੇ ਵੀ ਕਿਸੇ 60-70 ਕਿੱਲਿਆਂ ਵਾਲੇ ਨਾਲ ਵਿਆਹਤੀ, ਉੱਥੇ ਫੇਰ ਰੋਟੀਆਂ ਪਕਾਉਣ ਲੱਗ ਗਈ। ਪਤਾ ਹੀ ਨਹੀਂ ਲੱਗਦਾ ਸੀ ਕਿੱਧਰ ਗਈਆਂ ਉਹ ਕੁੜੀਆਂ ਜਿਹੜੀਆਂ ਫਸਟ ਆਈਆਂ ਸੀ। ਹੁਣ ਜ਼ਮਾਨਾ ਹੋਰ ਹੈ, ਮਾਪਿਆਂ ਦਾ ਵੀ ਐਟੀਟਿਊਡ ਬਦਲ ਗਿਆ, ਹੁਣ ਫੀਲਡ ਵੀ ਖੁੱਲ੍ਹ ਗਿਆ, ਬਹੁਤ ਸਾਰੇ ਕਰੀਅਰ ਜਿਹੜੇ ਨੇ ਉਹ ਖੁੱਲ੍ਹ ਗਏ। ਹੁਣ ਹਰ ਫੀਲਡ ਦੇ ਵਿੱਚ ਕੁੜੀਆਂ ਜਿਹੜੀਆਂ ਉਹ ਬਰਾਬਰ।